ਤੇ ਜੂੰਗਾ ਤਾਂ ਇੰਨਾ ਕਰਤਾ। ਮਿਆਉ ਮਿਆਉ ਮਿਆਉ। ਉਹ ਤੁਸੀਂ ਮਿਆਉ ਮਿਆਉ ਮਿਆਉ। ਨਾ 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 ਨਾ।
ਇਹ ਤੁਰਦੇ ਨੇ, ਬੇਸ਼ਰਮ ਜਿਹੇ, ਉਹੀ ਨਹੀਂ ਆਉਂਦੇ ਹੈਗੇ ਬਾਹਰ ਨੂੰ।
ਆਈ ਆਈ ਆਈ।
ਮੈਂ ਵੀ ਹੱਥ ਲਾਣਾ।
ਹਾਂਜੀ ਦੋਸਤੋ, ਸਾਡੇ ਘਰ ਸੂਈ ਹੋਈ ਸੀਗੀ ਬਿੱਲੀ ਤੇ ਬੱਚੇ ਉਹਦੇ ਨਾਲ ਖੇਡ ਰਹੇ ਨੇ। ਇਹ ਬਿੱਲੀ ਨਾ ਸਾਡੇ ਚਵਾਰੇ ਦੀ ਟਾਕੀ ਖੁੱਲ੍ਹੀ ਰਹਿ ਗਈ ਤੇ ਉੱਥੋਂ ਦੀ ਉਹਨੇ ਸਾਡੇ ਅੰਦਰ ਪੇਟੀਆਂ ਵਾਲੇ ਅੰਦਰ ਪੇਟੀ ਦੇ ਥੱਲੇ ਜਾ ਕੇ ਬੱਚੇ ਰੱਖ ਲਏ ਤੇ ਜਦ ਕਾਫੀ ਹੋ ਗਏ, ਕਾਫੀ ਦਿਨਾਂ ਦੇ ਹੋ ਗਏ, ਫਿਰ ਅਸੀਂ ਬਾਹਰ ਕੱਢਿਆ। ਜਦੋਂ ਅੰਦਰੋਂ ਬਹੁਤ ਜ਼ਿਆਦਾ ਸਮੈਲ ਆਉਣ ਲੱਗ ਗਈ, ਅੰਦਰ ਹੀ ਸੁੱਸੂ ਪੋਟੀ ਕਰਦੇ ਸੀਗੇ ਤੇ ਅੱਖਾਂ ਖੁੱਲ੍ਹੀਆਂ, ਥੋੜ੍ਹੇ ਵੱਡੇ ਹੋ ਗਏ ਤਾਂ ਅਸੀਂ ਬਾਹਰ ਕੱਢੇ ਸੀਗੇ ਫਿਰ।
ਬਿੱਲੀ ਪੀਂਦੀ ਆ ਦੁੱਧ।
ਤੇ ਆਹ ਉਹਨਾਂ ਦੀ ਮੰਮੀ ਆ ਜਿੰਨਾ ਜਿਹਦੀ ਅਸੀਂ ਸੇਵਾ ਕਰਦੇ ਪਏ ਆ ਵੀ ਇਹ ਦੁੱਧ ਪੀ ਕੇ ਉਹਨਾਂ ਨੂੰ ਪਾਲੇ ਸਮਾਰ ਕੇ।
ਸੂਈ ਹੋਈ ਆ ਵਿਚਾਰੀ, ਦੋ ਟਾਈਮ ਦੁੱਧ ਪਾਉਂਦੇ ਆ। ਰੋਟੀ ਤਾਂ ਘੱਟੇ ਖਾਂਦੀ ਆ, ਪਤਾ ਨਹੀਂ ਗਰਮੀ ਕਰਕੇ। ਉਹ ਤਾਂ ਇੱਕ ਅੱਧੀ ਬੁਰਕੀ ਖਾਂਦੀ ਆ, ਦੁੱਧ ਪੀ ਲੈਂਦੀ ਆ।
ਤੇ ਫਿਰ ਅਸੀਂ ਬਾਹਰ ਕੱਢੇ ਸੀ ਤਾਂ ਸਾਡੇ ਪਾਥੀਆਂ ਵਾਲੇ ਉੱਥੇ ਉਹਨੇ ਫੇਰ ਉੱਥੇ ਰੱਖ ਲਏ ਸੀਗੇ ਆਪਣੇ ਬੱਚੇ। ਹਾਂਜੀ, ਇਹ ਹੈਗਾ ਸ਼ਾਮ ਦਾ ਟਾਈਮ। ਮੈਂ ਚੱਲੀ ਸੀ ਖੇਤਾਂ ਵੱਲ, ਬਾਹਰ ਨਿਕਲੀ ਸੀਗੀ ਤੇ ਮੈਂ ਕਿਹਾ ਖੇਤਾਂ ਵੱਲ ਗੇੜਾ ਮਾਰ ਆਈਏ, ਕੰਮ ਸੀਗਾ ਵੈਸੇ, ਮੱਕੀ ਲਾਉਣੀ ਸੀ ਅਸੀਂ। ਤੇ ਆਹ ਸਾਡਾ ਚੁੱਭਾ ਆ, ਮੋਟਰ ਚੱਲਦੀ ਪਈ ਆ ਮੋਟਰ, ਕਿੰਨਾ ਸੋਹਣਾ ਲੱਗਦਾ ਪਾਣੀ ਦੇਖ ਕੇ, ਜਾਣੀ ਠੰਡਕ ਮਹਿਸੂਸ ਹੁੰਦੀ ਆ। ਤੇ ਮੀਂਹ ਮੂੰਹ ਤਾਂ ਪੈਂਦਾ ਨਹੀਂ ਹੈਗਾ ਵੈਸੇ, ਗਰਮੀ ਮੀਂਹ ਕਰਕੇ ਨਾ ਪੈਣ ਕਰਕੇ ਕਾਫੀ ਹੋ ਜਾਂਦੀ ਆ। ਫਸਲਾਂ ਫੁਸਲਾਂ ਦਾ ਵੀ ਉਹੋ ਜਿਹਾ ਰੂਪ ਜਿਹਾ ਨਹੀਂ ਹੈਗਾ, ਜਿਵੇਂ ਹਰੇਵਾਈ ਮਾਰਦੀ ਆ ਫਸਲਾਂ 'ਤੇ, ਉਵੇਂ ਜਿਹੀਆਂ ਸੁੱਕੀਆਂ ਸੁੱਕੀਆਂ ਜਿਹੀਆਂ ਫਸਲਾਂ ਲੱਗਦੀਆਂ ਨੇ। ਹਾਂਜੀ, ਮੈਂ ਜਾ ਰਹੀ ਸੀ, ਮੈਂ ਕਿਹਾ ਚਲੋ ਥੋੜ੍ਹੀ ਜਿਹੀ ਵੀਡੀਓ ਬਣਾ ਲਵਾਂ ਆਲੇ ਦੁਆਲੇ ਦੀ। ਗੁਰਦੁਆਰਾ ਸਾਹਿਬ ਵੀ ਤੁਹਾਨੂੰ ਪਤਾ ਸਾਡੇ ਕੋਲ ਹੀ ਆ। ਮੈਂ ਅਲਟਰਾ ਵਾਈਡ ਕੈਮਰੇ ਨਾਲ ਬਣਾ ਰਹੀ ਸੀ ਵੀਡੀਓ, ਉਹਦੇ ਨਾਲ ਜਾਣੀ ਸੋਹਣੀ ਬਣ ਜਾਂਦੀ ਹੈ, ਕਾਫੀ ਦੂਰ ਤੱਕ ਏਰੀਆ ਕਵਰ ਹੋ ਜਾਂਦਾ। ਬਸ ਐਉਂ ਲੱਗਦਾ ਬਸ ਵੀ ਜਿਵੇਂ ਦੂਰ ਦੂਰ ਹੁੰਦਾ ਵਾ, ਇੰਨਾ ਦੂਰ ਨਹੀਂ ਹੁੰਦਾ, ਹੁੰਦਾ ਨੇੜੇ ਹੀ ਆ। ਅਤੇ ਆ ਮੈਂ ਖੇਤ ਵਿੱਚ ਉਤਰ ਕੇ ਹੁਣ ਚਲੀ ਜਾਣਾ ਹੈ ਅੱਗੇ। ਇਹ ਪਹਿਲਾਂ ਇੱਧਰ ਮੂਹਰੇ ਦੂਜੀ ਟਾਂਡੀ ਬੀਜੀ ਹੋਈ ਆ, ਵੇਚਣ ਵਾਲੀ, ਵੇਚਣੀ ਆ। ਇੱਧਰ ਆ ਵੀ ਮੱਕੀ ਲੱਗੀ ਆ, ਅਚਾਰ ਵਾਲੀ ਬੀਜੀ ਹੋਈ ਆ। ਇਹਦੇ ਵਿੱਚ ਦੀ ਲੰਘ ਕੇ ਮੈਂ ਅੱਗੇ ਚਲੀ ਜਾਣਾ, ਬੱਚੇ ਲੱਗੇ ਹੋਏ ਨੇ ਉੱਥੇ। ਮੈਂ ਆਪਣਾ ਘਰੋਂ ਕੰਮ ਕੁੰਮ ਖਤਮ ਕਰਕੇ ਬਾਅਦ ਵਿੱਚ ਆਈ ਸੀਗੀ। ਆ ਪਾਣੀ ਨਿਕਲ ਰਿਹਾ ਬੋਰ ਦਾ ਇੱਥੋਂ ਪਾਈਪ ਰਾਹੀਂ, ਇਹਨੂੰ ਪਤਾ ਨਹੀਂ ਕੀ ਨਾਂ ਲੈਂਦੇ ਆ ਇਹਨਾਂ ਦਾ, ਇਹਦੇ ਰਾਹੀਂ ਪਾਣੀ ਨਿਕਲਦਾ ਆ ਬਾਹਰ। ਸਵੇਰਾ ਹੁਣੀ ਪਹਿਲਾਂ ਦੇ ਆਏ ਹੋਏ ਨੇ, ਬੱਚੇ ਖੇਡ ਖੇਡ ਵਿੱਚ ਖਾਸਾ ਕੰਮ ਕਰ ਦਿੰਦੇ ਨੇ, ਨਾਲ ਲੱਗ ਕੇ ਲੱਗੇ ਹੋਏ ਨੇ ਉਹ ਵੀ। ਹੈ ਤਾਂ ਥੋੜ੍ਹੀਆਂ ਜਿਹੀਆਂ ਵੱਟਾਂ ਸੀਗੀਆਂ, ਘਰ ਦੀ ਖਾਣ ਜੋਗੀ ਬੀਜੀ ਸੀਗੀ ਇਹ ਇੰਨੀ ਕੁ ਜਗ੍ਹਾ।
ਆ ਪਾਣੀ ਟੁੱਟਿਆ ਗਿਆ, ਆ ਜਾਂਦਾ ਪਾਣੀ ਟੁੱਟ ਗਿਆ ਆ ਦੇ। ਆ ਵਿੱਚੇ ਟਰੈਕਟਰ ਲੰਘਾਇਆ ਹੋਇਆ। ਆਇਓ ਰੱਬਾ, ਮੇਰੇ ਤੋਂ ਨਹੀਂ ਲੰਘਿਆ ਜਾਂਦਾ।
ਆ ਮੈਨੂੰ ਚੱਕ ਕੇ ਲੈ ਜਾ, ਉਹ ਆ ਜਾ ਮਨਕੀਰਤ।
ਕੰਮ ਕਰਦੇ ਕਰਦੇ ਬਸ ਇੱਥੇ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰੀ ਸੀਗੀ। ਇੱਥੇ ਸਵੇਰਾ ਲਾ ਰਹੀ ਆ। ਇਹ ਵੱਟ ਇੱਕ ਸਾਈਡ ਦੀ ਗਿੱਲੀ ਸੀ ਪਾਣੀ ਵਾਲੀ, ਇਹਦੇ ਵਿੱਚ ਥੋੜ੍ਹੀ ਜਿਹੀ ਔਖੀ ਲੱਗਦੀ ਆ। ਇਹ 'ਤੇ ਲੱਗੀ ਹੋਈ ਆ ਸਵੇਰਾ। ਸੁੱਕੀਆਂ ਵੱਟਾਂ ਤਾਂ ਉਰਲੇ ਪਾਸੇ ਸੀਗੀਆਂ, ਉਹਨਾਂ 'ਤੇ ਪਹਿਲਾਂ ਲੱਗ ਗਈ। ਅਤੇ ਇੱਕ ਵੱਟ 'ਤੇ ਮੈਂ ਲੱਗੀ ਹੋਈ ਸੀ, ਇੱਕ 'ਤੇ ਹਨੀ ਲੱਗਿਆ ਹੋਇਆ ਸੀਗਾ, ਅਤੇ ਉਹ ਸਾਰੇ ਵਾਰੋ ਵਾਰੀ ਲੱਗੇ ਹੋਏ ਸੀਗੇ। ਮਹਿਤਾਬ ਹੋਣੀ ਥੱਕ ਗਏ, ਕਹਿੰਦੇ ਅਸੀਂ ਹੁਣ ਥੱਕ ਗਏ, ਸਾਤੋਂ ਨਹੀਂ ਲੱਗਦੀ ਹੈਗੀ, ਜਿੰਨੀ ਰਹਿ ਗਈ ਤੁਸੀਂ ਲਾ ਲਓ। ਤਾਂ ਅਸੀਂ ਜਿਹੜੀ ਥੋੜ੍ਹੀ ਜਿਹੀ ਰਹਿ ਗਈ ਸੀਗੀ, ਫਿਰ ਕਿਹਾ ਅਸੀਂ ਉਹ ਆਪ ਲਾ ਲੈਂਦੇ ਹਾਂ, ਚਲੋ ਬੱਚੇ ਥੱਕ ਵੀ ਜਾਂਦੇ ਨੇ, ਸਵੇਰ ਦੇ ਖੇਤਾਂ ਵਿੱਚ ਭੱਜੇ ਫਿਰਦੇ ਸੀਗੇ। ਅਤੇ ਮੈਂ ਵੀ ਇੱਧਰੋਂ ਲਾ ਰਹੀ ਸੀਗੀ ਜਿਹੜੀਆਂ ਵੱਟਾਂ ਰਹਿ ਗਈਆਂ। ਵੈਸੇ ਜ਼ਿਆਦਾ ਤਾਂ ਹੈ ਵੀ ਨਹੀਂ ਸੀ, ਦੋ ਦੋ ਆਈਆਂ ਸੀ ਵੱਟਾਂ ਮਸਾਂ, ਇੰਨੇ ਦੇ ਨਾਲ ਹੀ ਲੱਗ ਗਈ ਇਹ ਸਾਰੀ। ਬੱਚੇ ਤਾਂ ਜਾ ਕੇ ਟਰੈਕਟਰ 'ਤੇ ਬਹਿ ਗਏ ਹੋਏ ਨੇ ਸਾਰੇ। ਛੋਟਾ ਵੀ ਆਇਆ ਸੀ ਨਵਤੇਜ ਵੀ, ਉਹ ਵੀ ਘੱਟ ਨਹੀਂ ਕਹਾਉਂਦਾ ਹੈਗਾ, ਨਾਲ ਹੀ ਜਾਂਦਾ ਜਿੱਧਰ ਛੋਟੇ ਬੱਚੇ ਜਾਂਦੇ ਨੇ। ਅਤੇ ਸਵੇਰਾ ਦੇ ਦਾਦਾ ਜੀ ਲੱਗੇ ਹੋਏ ਸੀਗੇ ਪਾਣੀ ਲਾਉਣ, ਉਹਨਾਂ ਨੇ ਪਾਣੀ ਵੀ ਛੱਡਿਆ ਹੋਇਆ ਸੀਗਾ। ਜਿਹੜੀ ਵੱਡੀ ਮੱਕੀ ਪਰਲੇ ਪਾਸੇ ਸੀਗੀ ਉਹਨੂੰ ਲਾਉਂਦੇ ਸੀਗੇ। ਅਸੀਂ ਇੱਧਰ ਕੰਮ ਕੰਪਲੀਟ ਕਰ ਰਹੇ ਸੀ ਜਿਹੜਾ ਰਹਿ ਗਿਆ ਸਾਡਾ। ਸਵੇਰਾ ਦਾਣੇ ਦਿਖਾਉਂਦੀ ਆ ਮੱਕੀ ਦੇ, ਲਾਲ ਲਾਲ ਦਵਾਈ ਵਾਲੇ ਹੁੰਦੇ ਨੇ ਇਹ।
ਆ ਤੇ ਵਿੱਚ ਦੀ ਦੇਖਦਾ, ਵਿੱਚ ਦੀ ਦੇਖਦਾ, ਕਿੱਡਾ ਚਲਾਕ ਆ। ਉੱਚੀ ਉੱਚੀ ਬੋਲ ਕਾਊਂਟਿੰਗ। ਆਪ ਹੀ ਕਿਹੜਾ ਸਮਝ ਆਉਂਦੀ ਆ। ਹਾਂਜੀ, ਲੁਕਣ ਮੀਟੀ ਚੱਲ ਰਹੀ ਆ। ਪੱਚੀ, ਛੱਬੀ, ਛੱਬੀ, ਸਤਾਈ। ਕਿੱਥੇ ਗਿਆ?
ਟਾਂਡੀ ਦੇ ਤਾਂ ਫਰਕ ਬੜਾ ਟੁੱਟਦੀ ਆ।
ਆ ਬੇਟਾ ਮੁਜਰਮ ਲੁਕਿਆ। ਟਾਂਡੀ ਟੁੱਟਦੀ ਆ ਟਾਂਡੀ। ਇੱਕ ਮੁਜਰਮ ਇੱਧਰ ਨੂੰ ਵੜਿਆ ਸੀ, ਕਿੱਧਰ ਗਿਆ ਉਹ ਮੁਜਰਮ? ਮਿਲਾ ਪਿੱਛੇ ਪਿੱਛੇ ਦੀ ਲੰਘ ਗਿਆ। ਕਾਹਦੇ ਲੁਕਿਆ ਬੈਠਾ? ਆਹੋ, ਇਹ ਪੱਠਿਆਂ ਵਾਲੀ ਟਾਂਡੀ ਆ ਵੀ ਪੱਠਿਆਂ ਵਾਲੀ ਆ, ਬਾਅਦ ਚ ਬੀਜੀ ਆ। ਲਓ ਜੀ, ਅਸੀਂ ਬੀਜਤੀ ਮੱਕੀ, ਪੰਜ ਸੱਤ ਵੱਟਾਂ ਅਸੀਂ ਖਾਣ ਜੋਗੀਆਂ ਨਿਆਣਿਆਂ ਦੇ ਛੱਲੀਆਂ।
ਆ ਵੀ ਲੱਗੀ ਹੋਈ ਆ, ਆ ਵੀ ਲੱਗੀ ਹੋਈ ਆ,
ਚੱਲ ਬਸ ਬਹੁਤ ਖੇਡ ਲਿਆ, ਜਾਓ ਹੈ। ਇਹ ਤਾਂ ਪੱਠਿਆਂ ਵਾਲੀ ਆ, ਇੱਥੋਂ ਪਹਿਲਾਂ ਵੱਢ ਲਈ ਸੀ।
ਆ ਹੈਗੀ ਆ ਅਚਾਰ।
ਆ ਟਿੱਡੂ ਆ ਸਾਡਾ ਸੋਹਣਾ ਟਿੱਡੂ, ਇਹ ਵੀ ਕੰਮ ਕਰਨ ਆਇਆ ਖੇਤਾਂ 'ਚ, ਇਹ ਵੀ ਕੰਮ ਕਰਨ ਆਇਆ ਹੋਇਆ ਸੀਗਾ। ਭੁੱਖ ਲੱਗੀ ਪਈ ਆ ਹੁਣ ਮੈਨੂੰ ਲੱਗਦਾ, ਐਨ ਮੂੰਹ ਹੋਇਆ ਪਿਆ। ਚਲੋ ਚੱਲੀਏ, ਬਸ ਲੱਗ ਗਈ।
ਦਾਦੀ, ਆ ਹੈਗੀ ਆ ਅਚਾਰ ਵਾਲੀ ਆ, ਆ ਇੰਨੀ ਕੁ ਜਿਹੜੀ ਆ ਇੰਨੀ ਇੰਨੀ ਕਾ, ਇਹ ਖਾਣੇ ਵਾਲੀ।
ਅੱਛਾ, ਇਹਦੇ ਜ਼ਮੀਨ ਵੱਟਾਂ ਲੱਗੀਆਂ ਹੋਈਆਂ।
ਐਕਸਪ੍ਰੈਸ ਕਰਤਾ।
ਐਸਪ੍ਰੈਸ ਕਰਤਾ। ਚਲੋ ਚੱਲੀਏ, ਆ ਬਾਲਟੀ ਲਿਆਓ ਚੱਕ ਕੇ।
ਬਈ ਮੈਂ ਤਾਂ ਮੇਰੇ ਤਾਂ ਸਾਈਕਲ ਹੀ ਪਈ ਆ ਉੱਥੇ, ਮੇਰੇ ਤੋਂ।